ਆ ਗਏ ਮੰਮੀ?
ਆ ਗਏ। ਸੰਦੀਪ, ਆਹ ਲੈ ਸਬਜ਼ੀ ਤੇ ਪਾਣੀ ਲੈ ਕੇ ਆ ਸਾਡੇ ਲਈ। ਸੰਦੀਪ, ਦੂਜੀਆਂ ਦੋਵੇਂ ਕਿੱਥੇ ਆ?
ਇੱਥੇ ਹੀ ਆ ਮੰਮੀ ਜੀ, ਅੰਦਰ ਹੀ ਆ।
ਜਾ ਉਹਨਾਂ ਨੂੰ ਆਵਾਜ਼ ਮਾਰ।
ਪ੍ਰੀਤ, ਜੀਤਾ,
ਗਰਮੀ ਹੋ ਗਈ ਆ ਹਨਾ?
ਗਰਮੀ ਤੇ ਹੋ ਗਈ ਆ, ਹਾਂਜੀ।
ਆਇਓ ਬਾਹਰ।
ਹਾਂਜੀ ਮੰਮੀ।
ਬੈਠੋ ਇੱਥੇ, ਬਹਿ ਜਾਓ।
ਕੀ ਲੈ ਕੇ ਆਏ ਅੱਜ?
ਤੁਹਾਨੂੰ ਵਿਖਾਲਦੀ ਆ। ਜੀਤਾ, ਮੈਂ ਤੁਹਾਡੇ ਤਿੰਨਾਂ ਵਾਸਤੇ ਸੂਟ ਲਿਆਈ ਆ।
ਠੀਕ ਹੈ ਮੰਮੀ।
ਆ ਤੇਰਾ ਹੀ ਉਹ।
ਅੱਛਾ।
ਕਿੰਨਾ ਸੋਹਣਾ ਵਾ।
ਸੋਹਣਾ।
ਆ ਸੰਦੀਪ ਤੇਰਾ।
ਇਹ ਵੀ ਸੋਹਣਾ ਵਾ।
ਤੇ ਆ ਪ੍ਰੀਤੀ ਵਾਸਤੇ, ਮੈਂ ਪ੍ਰੀਤੀ ਨੂੰ ਚੱਲ ਆ ਸੋਹਣਾ ਲੱਗਣਾ, ਨਿੱਕੀ ਆ ਤੁਹਾਡੇ ਤੋਂ।
ਬਹੁਤ ਸੋਹਣਾ ਜੀ।
ਸੋਹਣਾ ਨਾਲੇ ਵਾਹਵਾ ਰੰਗ ਵੀ ਇਹੋ ਜਿਹੇ ਪਾ ਲੈਂਦੀ ਹੈ ਨਾ।
ਵੇ ਪਹਿਲਾਂ ਹੀ ਕਹਿਤਾ ਕਿ ਸੋਹਣਾ, ਕਿ ਕਿਤੇ ਮੇਰੇ ਨਾਲ ਵਟਾ ਨਾ ਲਵੇ। ਉਹ ਮੈਂ ਨਹੀਂ ਵਟਾਉਂਦੀ ਤੇਰਾ ਸੂਟ ਭੈਣੇ।
ਲੈ ਭੈਣ,
ਨਹੀਂ
ਭੈਣਾ ਮੰਮੀ ਨੇ ਲਿਆਂਦੇ ਆ, ਆਪਣੀ ਪਸੰਦ ਦੇ ਲਿਆਂਦੇ, ਸੋਹਣੇ ਲਿਆਂਦੇ ਆ।
ਤੂੰ ਓਦਾਂ ਵੀ ਸਟਾਈਲਿਸ਼ ਜੇ ਪਸੰਦ ਕਰਦੀ ਆ, ਬਟਨਾਂ ਸ਼ਟਨਾਂ ਵਾਲੇ ਹੋਵੇ, ਗਲਾ ਬਣਿਆ।
ਤੇ ਨਾਲੇ ਮੈਂ ਸੋਹਣੇ ਕਰਕੇ ਹੀ ਆਂਦੇ ਆ। ਚੰਗਾ,
ਮੰਮੀ, ਕਿੰਨਾ ਰੇਟ ਇਹਨਾਂ ਸਾਰਿਆਂ ਦਾ?
ਤੁਸੀਂ ਰੇਟ ਨੂੰ ਕੀ ਕਹਿਣਾ ਵਾ, ਤੁਸੀਂ ਸੂਟ ਸਵਾਓ ਤੇ ਪਾਓ।
ਚਲੋ ਓਦਾਂ ਵੀ ਪੁੱਛਣ ਡਏ ਸੀ ਕਿੰਨੇ ਕਿੰਨੇ ਵਾਲੇ ਆ।
ਆ ਕਿੰਨੇ ਕਿੰਨਿਆਂ ਨੂੰ ਤੁਸੀਂ ਕੀ ਕਹਿਣਾ ਵਾ?
ਮੰਮੀ, ਇਹ ਦੁਕਾਨ ਤੋਂ ਸੂਟ ਲਈਏ ਤੇ ਉਹ ਤੇ ਲਿਫਾਫਿਆਂ ਦੇ ਵਿੱਚ ਪਾ ਕੇ ਦਿੰਦੇ ਕਿੰਨੇ ਸੋਹਣੇ ਪੈਕ ਕਰਕੇ। ਤੁਸੀਂ ਕਿਤੇ ਰੇਹੜੀ ਰੂੜੀ ਤੋਂ ਤੇ ਨਹੀਂ ਲਿਆਂਦੇ?
ਹੈ ਨੀ, ਘਰ ਬੈਠਿਆਂ ਗੱਲਾਂ ਆਉਣ ਡਈਆਂ ਤੈਨੂੰ। ਜਾ ਕੇ ਵੇਖਾਂ ਭਲਾ ਬਾਜ਼ਾਰ ਦੇ ਵਿੱਚ ਰੇਹੜੀਆਂ ਵਾਲੇ ਸੂਟਾਂ ਦਾ ਰੇਟ ਪੁੱਛੀ ਆ ਤੇ ਦੂਜੀਆਂ ਦਾ ਪੁੱਛੀ ਆ ਭਲਾ ਦੁਕਾਨਾਂ ਵਾਲਿਆਂ ਦਾ।
ਉਹ ਨਹੀਂ, ਮੈਂ ਤੇ ਉਦਾਂ ਹੀ ਪੁੱਛਿਆ। ਉਹ ਵੇਖਿਆ ਉਦਣ।
ਨਹੀਂ, ਸੂਟ ਤੇ ਸੋਹਣੇ ਆ।
ਵੇਖ ਲੈ ਇਹਦੀ ਗੱਲ।
ਮੰਮੀ, ਮੇਰਾ ਰੰਗ ਸੂਟ ਦਾ ਜ਼ਿਆਦਾ ਹੀ ਆ ਵਾ।
ਆਹ ਕੱਪ ਲੈ ਆਈ ਜੇ ਮੈਂ 12 ਦੇ 12 ਇਕੱਠੇ ਹੀ।
ਚੱਲ।
ਵੇਖ ਲਓ ਇਹ ਵੀ ਖੋਲ ਕੇ। ਆਹ ਰੰਗ ਤੈਨੂੰ ਸੋਹਣਾ ਲੱਗਣਾ ਵਾ।
ਜੇ ਪਸੰਦ ਆ ਤੇ ਇਹ ਰੱਖ ਲਾ।
ਗੰਢ ਬੜੀ ਘੁੱਟ ਕੇ ਮਾੜੀ ਦੁਕਾਨਦਾਰੀ ਨੇ ਤੇ।
ਮੰਮੀ, ਕੱਪ ਤੇ ਹੈਗੇ ਸੀ ਚੰਗੇ ਭਲੇ ਘਰ ਅਜੇ।
ਤੇ ਘਰ ਚੀਜ਼ ਕਿਤੇ ਵਾਧੂ ਹੋ ਜਾਂਦੀ ਆ। ਚਾਰ ਪ੍ਰਾਹੁਣੇ ਆਉਣ ਤੇ ਚੱਲ ਬੰਦਾ ਇਕੱਠੀ ਚੀਜ਼ ਏਦਾਂ ਵੇਖਾ
ਸੋਹਣੇ ਆ ਕੱਪ ਹਨਾ।
ਹਾਂ,
ਆ ਨਾਲ ਇਕੱਠੇ ਸੋਹਣੇ ਲੱਗਦੇ ਇੱਕੋ ਜਿਹੇ, ਓਦਾਂ ਛੇ ਹੋਰ ਰੰਗ ਦੇ ਤੇ ਛੇ ਹੋਰ ਰੰਗ ਦੇ ਹੁੰਦੇ ਆ।
ਸੋਹਣੇ ਲੱਗਦੇ ਆ।
ਉਹ ਰੰਗ ਬਰੰਗੇ ਜਿਹੇ ਹੋ ਜਾਂਦੇ।
ਰੰਗ ਬਰੰਗੇ ਥੋੜੀ ਚੰਗੇ ਲੱਗਦੇ ਫਿਰ।
ਹੁਣ ਸੁੱਖ ਨਾਲ Sanjha Pariwar ਹੈਗੇ ਆ, ਜਦੋਂ
ਫੇਰ ਕੀ ਹੈ?
ਹੋਰ
ਚਾਰ ਜੀ ਆਉਂਦੇ ਆ ਤੇ ਚਾਰ ਆਪਾਂ ਹੋ ਜਾਂਦੇ ਆ।
ਨਹੀਂ, ਨਾਲੇ ਤੁਹਾਡੇ ਵੀ ਭੈਣ ਭਰਾਵਾਂ ਆਉਣਾ ਹੁੰਦਾ, ਹੋਰ ਵੀ ਕੋਈ ਭੈਣ ਭਰਾ ਆ ਜਾਂਦਾ ਆ।
ਸੋਹਣੇ ਆ ਮੰਮੀ ਜੀ।
ਤੇ ਆਹ ਖਾਣ ਪੀਣ ਨੂੰ ਲਿਆਂਦਾ ਜੀ ਤੁਹਾਡਾ ਮੈਂ ਸਮਾਨ।
ਨਹੀਂ ਆ ਗਏ ਸੂਟ ਤੁਹਾਨੂੰ ਆਪਣਾ ਪਸੰਦ?
ਹਾਂਜੀ ਹਾਂਜੀ ਮੰਮੀ ਜੀ, ਬੜੇ ਸੋਹਣੇ ਆ।
ਚਲੋ ਜਾਓ ਜਾ ਕੇ ਨਾ ਤੇ ਹੁਣ ਆਪੋ ਆਪਣੇ ਕੰਮ ਕਰੋ ਤੇ ਇੱਕ ਜਾਣੀ ਮੈਨੂੰ ਚਾਹ ਬਣਾ ਕੇ ਤੇ ਦਿਓ।
ਦੀਦੀ, ਇੰਜ ਕਰੋ, ਤੁਸੀਂ ਮੰਮੀ ਨੂੰ ਚਾਹ ਬਣਾ ਦਿਓ ਤੇ ਮੈਂ ਸੂਟ ਅੰਦਰ ਲੈ ਜਾ, ਨਾਲੇ ਮੈਂ ਕੱਪੜੇ ਤੈਅ ਕਰਨ ਦੀਆਂ ਵੀ ਕਰ ਲਾਂਗੀ।
ਚੱਲ ਠੀਕ ਹੈ।
ਵੇ ਬਬਲੂ, ਚੱਲ ਜਾ ਕੇ ਤੇ ਪੜ੍ਹ ਤੂੰ ਵੀ।
ਮੰਮੀ, ਪੜ੍ਹ ਲੈਨੇ ਆ।
ਚੱਲ ਜਾ, ਜਦੋਂ ਮੈਂ ਤੈਨੂੰ ਕਹਿ ਤਾ ਨਾ ਤੇ ਜਾ ਕਿਤਾਬ ਖੋਲ ਲੈ ਜਾ ਕੇ। ਕਿਉਂ, ਕੀ ਗੱਲ ਆ, ਤੂੰ ਨਹੀਂ ਗਈ?
ਮੰਮੀ, ਮੈਨੂੰ ਨਾ ਆਹ ਵਾਲਾ ਸੂਟ ਨਹੀਂ ਪਸੰਦ ਹੈਗਾ ਤੇ ਮੈਂ ਤੁਹਾਨੂੰ ਇਹ ਸਲਾਹ ਦਿੰਦੀ ਆ ਕਿ ਕਿਉਂ ਨਾ ਤੁਸੀਂ ਇਹਨੂੰ ਵਟਾ ਦਿਓ ਤੇ ਜਦੋਂ ਵਟਾਉਣ ਜਾਓਗੇ ਨਾ ਤੇ ਮੈਨੂੰ ਨਾਲ ਲੈ ਜਾਇਓ, ਮੈਂ ਆਪਣੀ ਪਸੰਦ ਦਾ ਸੂਟ ਲੈ ਆਉਂਗੀ।
ਜਿਹੜਾ ਹੁਣ ਆ ਗਿਆ ਵਾ ਨਾ, ਇਹ ਨੀਗਾ ਹੁਣ ਵਟਾਇਆ ਜਾਣਾ। ਜੀ ਕਰਦਾ ਸਵਾਲਾ ਤੇ ਜੀ ਕਰਦਾ ਰੱਖ ਲਾ। ਜਾ ਜਾ ਕੇ ਤੇ ਆਪਣਾ ਕੰਮ ਕਰ, ਬਹੁਤੇ ਨਖਰੇ ਨਾ ਕਰਕੇ ਦੱਸ ਮੈਨੂੰ।
ਮੰਮੀ, ਜੇ ਮੈਂ ਸਵਾਇਆ ਹੀ ਨਹੀਂ ਤੇ ਫਾਇਦਾ ਕੀ ਹੋਣਾ ਵਾ ਇਹਨੂੰ ਅਲਮਾਰੀ 'ਚ ਰੱਖਣ ਦਾ? ਵੇਖ ਲਓ ਹਾਂ।
ਮੈਂ ਤੈਨੂੰ ਇੱਕੋ ਗੱਲ ਕਹਿਤੀ ਆ ਨਾ ਵੀ ਰੱਖ ਚਾਹੇ ਸਮਾ, ਬਸ ਠੀਕ ਆ। ਹੁਣ ਗੱਲ ਨਾ ਇਹਦੋਂ ਵੱਧ ਕਰੀ। ਉਹ ਚੁੱਪ ਕਰਕੇ ਲੈ ਗਈਆਂ, ਉਹਨਾਂ ਕੋਈ ਨਹੀਂ ਗੱਲ ਕੀਤੀ, ਕਿੱਡੇ ਨਖਰੇ ਕਰਕੇ ਮੈਨੂੰ ਦੱਸਣ ਲੱਗੀ ਆ ਮੈਨੂੰ ਨਹੀਂ ਪਸੰਦ ਆਇਆ। ਉਹਨਾਂ ਵਾਸਤੇ ਸਗੋਂ ਮੈਂ ਸਾਦੇ ਜੇ ਲੈ ਆਈ ਆ ਤੇ ਇਹਦੇ ਵਾਸਤੇ ਮੈਂ ਸਗੋਂ ਲਿਆਂਦਾ ਹੀ ਆ ਉੱਡਣਾ ਪੁੱਡਣਾ ਜਿਹਾ, ਜਿੱਦਾਂ ਦੀ ਇਹ ਆਪ ਵਾ, ਤੇ ਇਹਦੇ ਨੱਕ ਤੇ ਨਹੀਂ ਚੜ੍ਹਨ ਡਿਆ। ਮੈਂ ਕਿਹਾ ਚੱਲ ਬਟਨ ਬੁਟਨ ਬੜੇ ਸੋਹਣੇ ਲੱਗੇ ਆ ਤੇ ਇਹਨੂੰ ਪਸੰਦ ਆ ਜਾਣਾ। ਸਟਾਕੀ ਜੇ ਅੱਗੋਂ ਹੋਰ ਹੀ ਗੱਲਾਂ ਕਰਨ ਡਈ ਆ।
ਵੇਖਾਂ ਹਾਂ, ਉਹਨੂੰ ਕਿੱਡਾ ਸੋਹਣਾ ਲਿਆ ਕੇ ਦਿੱਤਾ, ਬਟਨ ਸ਼ਟਨ ਲੱਗੇ ਆ ਤੇ ਇਹਦੇ ਵੀ ਵੇਖ ਕਿੱਦਾਂ ਸਤਾਰੇ ਲੱਗੇ ਆ, ਤੇ ਮੈਨੂੰ ਮਾਈਆਂ ਵਾਲਾ ਲੈਣ ਦਾ, ਜਿੱਦਾਂ ਮੈਂ ਪਤਾ ਨਹੀਂ 80 90 ਸਾਲ ਦੀ ਮਾਈ ਹੁੰਨੀ ਆ। ਵੇਖਾਂ ਹਾਂ, ਕਿਤੇ ਮੇਰੇ ਤੇ ਵੀ ਮਾੜੇ ਮੋਟੇ ਸਤਾਰੇ ਲੱਗੇ ਹੁੰਦੇ ਤੇ ਕੀ ਹੋਣਾ ਸੀ, ਟੌਰ ਬਣ ਜਾਣਾ ਸੀ ਨਾ। ਸਭ ਤੋਂ ਹਲਕਾ ਮੇਰਾ, ਮੰਮੀ ਤੇ ਚੁਣ ਕੇ ਹੀ ਲਿਆਉਂਦੇ, ਪਤਾ ਨਹੀਂ ਕੀ ਮੇਰੇ ਨਾਲ ਵੈਰ ਆ।
ਆਹ ਸੂਟ ਵੇਖਣ ਨੂੰ ਨਹੀਂ ਜੀ ਕਰਨ ਡਿਆ ਤੇ ਇਹ ਮੰਮੀ ਆਂਦੀ ਸਵਾਲਾ। ਕਿੱਦਾਂ ਦਾ ਸੂਟ ਲਿਆ ਕੇ ਦਿੱਤਾ, ਮਾਸਾ ਨਹੀਂ ਸੋਹਣਾ ਹੈਗਾ। ਘਰਦਿਆਂ ਨੇ ਵੀ ਨਾ ਵੱਡੇ ਪਰਿਵਾਰ ਦੇ ਵਿੱਚ ਵਿਆਹ ਕਰ ਦਿੱਤਾ ਵਾ, ਕੋਈ ਸ਼ੌਂਕ ਵੌਂਕ ਨਹੀਂ ਇੱਥੇ ਪੂਰਾ ਹੋਣ ਡਿਆ। ਅਜੇ ਤੇ ਤਿੰਨ ਨੂੰਹਾਂ ਵਾ ਤੇ ਜਦੋਂ ਮੰਮੀ ਦੀ ਚੌਥੀ ਨੂੰਹ ਆ ਗਈ, ਮੈਨੂੰ ਤੇ ਲੱਗਦਾ ਇਹ ਤੋਂ ਵੀ ਭੈੜੇ ਸੂਟ ਮਿਲਿਆ ਕਰਨੇ ਆ। ਪਤਾ ਨਹੀਂ ਕਦੋਂ ਇਹ ਮੰਮੀ ਨੇ ਸਾਨੂੰ ਵੱਖ ਕਰਨਾ ਤੇ ਕਦੋਂ ਆਪਣੇ ਸ਼ੌਂਕ ਕਿਤੇ ਪੂਰੇ ਕਰਨੇ, ਕਿਤੇ ਵਧੀਆ ਵਧੀਆ ਸੂਟ ਪਾਇਆ ਕਰਾਂਗੇ। ਪਰ ਜੇ ਹਿਸਾਬ ਨਾਲ ਮੰਮੀ ਦੇ ਹੱਥ ਦੇ ਵਿੱਚ ਰਾਜ ਭਾਗ ਆ ਨਾ, ਮੰਮੀ ਨੇ ਨਹੀਂ ਸਾਨੂੰ ਵੱਖ ਹੋਣ ਦੇਣਾ ਹੈਗਾ। ਘਰਦਿਆਂ ਨੇ ਵੀ ਨਹੀਂ ਕਿਤੇ ਪੁੱਛਿਆ ਗਿੱਛਿਆ ਤੇ ਝੱਟ ਮੇਰਾ ਇੱਥੇ ਵਿਆਹ ਕਰ ਦਿੱਤਾ ਆ। ਕਿਤੇ ਕੱਲੀ ਕੱਲੀ ਹੁੰਦੀ, ਕਿਤੇ ਮੇਰੇ ਸੋਹਣੇ ਸੋਹਣੇ ਸੂਟ ਹੁੰਦੇ, ਮੇਰਾ ਰਾਜ ਭਾਗ ਹੁੰਦਾ, ਕਿੰਨਾ ਸੋਹਣਾ ਲੱਗਣਾ ਸੀ ਨਾ। ਆਹ ਕੀ ਆ, ਤੇਤਰਾ ਮੇਤਰਾ ਜਿਹਾ ਸੂਟ ਲਿਆ ਕੇ ਫੜਾਤਾ ਮੈਨੂੰ। ਅੱਗੇ ਵੀ ਇੱਦਾਂ ਦਾ ਹੀ ਪਾਇਆ ਵਾ, ਆਹ ਵੀ ਕੋਈ ਸੂਟ ਵਾ?
ਉੱਦਾਂ ਨਾ ਜੀਤਾ ਦਾ ਸੂਟ ਮੈਨੂੰ ਜ਼ਿਆਦਾ ਹੀ ਸੋਹਣਾ ਲੱਗਾ ਵਾ। ਸੂਟ ਤੇ ਦੀਦੀ ਦਾ ਵੀ ਸੋਹਣਾ ਵਾ, ਪਰ ਜੀਤਾ ਦਾ ਜ਼ਿਆਦਾ ਹੀ ਸੋਹਣਾ ਸੂਟ। ਜੇ ਕਿਤੇ ਮੈਂ ਉਹਨੂੰ ਕਹਾਂ ਕਿ ਤੂੰ ਉਹ ਮੈਨੂੰ ਸੂਟ ਦੇ ਦੇ ਤੇ ਆਹ ਸੂਟ ਆਪ ਰੱਖ ਲਾ, ਸ਼ਾਇਦ ਉਹ ਮੰਨ ਹੀ ਜਾਵੇ। ਪਰ ਤੇਜ਼ ਬੜੀ ਆ ਇਹ ਵੀ, ਤੇ ਕਾਵਾਂ ਦੇ ਸਿਰ ਕੀੜੇ ਪਾਉਂਦੀ ਆ, ਇਹਨੇ ਕਿੱਥੇ ਆਖੇ ਲੱਗਣਾ ਮੇਰੇ। ਚੱਲ ਕੋਈ ਨਾ, ਵਿੱਕੀ ਨੂੰ ਆਉਣ ਦਿੰਦੀ ਆ। ਜਦੋਂ ਵਿੱਕੀ ਆਉਂਦੇ ਆ ਨਾ ਘਰ, ਉਹਨਾਂ ਨੂੰ ਕਹਿੰਦੀ ਆ ਕਿ ਤੁਸੀਂ ਮੰਮੀ ਨੂੰ ਸਮਝਾਓ ਕਿ ਮੈਨੂੰ ਆਹ ਸੂਟ ਨਹੀਂ ਪਸੰਦ ਹੈਗਾ ਤੇ ਮੈਨੂੰ ਕੋਈ ਸੋਹਣਾ ਸੂਟ ਲਿਆ ਕੇ ਦੇਣ।
ਆ ਵੇਲਾ ਕੰਮ ਮਾਤਾ ਦੇ ਡੰਗਰ ਅਜੇ ਵੀ ਅੰਦਰ ਬੰਨ ਛੜੇ ਈ ਓ। ਤੇ ਹੁਣ ਤੇ
ਮਾਤਾ ਦੇ ਕੰਮ ਕੀ ਆ? ਸੁਧਾਰਨ ਵਾਲਾ ਤਾਂ ਬਬਲੂ ਆ। ਵੀ ਦੱਸ, ਜੇ ਤੂੰ ਉਹਨਾਂ ਨੂੰ ਖੋਲ ਕੇ ਖੁਰਲੀ ਤੇ ਬੰਨ੍ਹ ਦੇ ਹੈਂ, ਪੱਠਿਆਂ ਦੀ ਟੋਕਰੀ ਪਾ ਦੇ ਤੇ ਕੀ ਹੋ ਚੱਲਿਆ ਵਾ ਹੈਂ? ਹੁਣ ਬੰਦੇ ਨੂੰ ਬਾਹਰ ਗਿਆ ਵੇਲਾ ਕਵੇਲਾ ਹੋਈ ਜਾਂਦਾ ਵਾ ਹੈਂ। ਟਾਈਮ ਨਾਲ ਸ਼ੁਕਰ ਕਰ ਕਿ ਸੌਦਾ ਹੋ ਗਿਆ ਉਹਨਾਂ ਦਾ ਤੇ ਟਾਈਮ ਨਾਲ ਵਿਹਲੇ ਹੋ ਗਏ ਆ, ਨਹੀਂ ਤੇ ਇਹ ਅੰਦਰ ਬੱਝੀਆਂ ਰਹਿਣੀਆਂ ਸੀ।
ਦੋ ਡੰਗਰ ਵਾ, ਇਹਦੇ ਕੋਈ ਵੀ ਨਹੀਂ ਸਾਂਭੇ ਜਾਂਦੇ।
ਕਸੂਰ ਉਹਦਾ ਮੰਮੀ ਦਾ ਵੀ ਹੈਗਾ ਵਾ। ਮੰਮੀ ਕਿਹੜਾ ਬਬਲੂ ਨੂੰ ਕੁਛ ਕਹਿਣ ਦਿੰਦੀ ਆ?
ਉਹਨੇ ਤੇ ਵਿਗਾੜਿਆ ਵਾ ਇਹਨੂੰ।
ਚੱਲ ਪਹਿਲਾਂ ਇਹਨਾਂ ਨੂੰ ਬਾਹਰ ਕੱਢੀਏ।
ਮੈਂ ਕੱਢ ਦੇਣਾ, ਤੂੰ ਜਾ ਨਹੀਂ ਤੇ।
ਉਹ ਕੋਈ ਨਹੀਂ, ਮੈਂ ਵੀ ਨਾਲ ਕਢਾਉਂਦਾ ਵਾਂ, ਹੱਥੋਂ ਹੱਥੀ ਝੱਟ ਕੰਮ ਹੋ ਜਾਂਦਾ ਵਾ।
ਆ ਜਾ ਫੜ ਫਿਰ ਇੱਕ ਗਾਈ ਲੈ ਜਾ ਤੂੰ।
ਚੱਲ ਲਿਆ ਫੜਾ ਫਿਰ। ਪੱਠੇ ਹੈਗੇ ਹੀ ਆ ਖੁਰਲੀ 'ਚ, ਮਾਰ ਲੈਣ ਦੇ ਮੂੰਹ ਘੜੀ ਕਿ ਫਿਰ ਬਾਅਦ 'ਚ ਪਾਉਂਦੇ ਆ ਚਾਹ ਚੂਹ ਪੀ ਕੇ ਹੈਂ।
ਚੱਲ ਠੀਕ ਹੈ।
ਆ ਗਏ ਪੁੱਤ?
ਹਾਂਜੀ, ਆ ਗਏ।
ਜਿਹੜੇ ਕੰਮ ਗਏ ਹੋ ਗਿਆ ਉਹ ਕੰਮ?
ਕੰਮ ਬੜਾ ਵਧੀਆ ਹੋ ਗਿਆ ਮੰਮੀ।
ਚੱਲ ਫੇਰ ਤੇ ਬੜਾ ਵਧੀਆ ਹੋਇਆ।
ਅੱਜ ਬੜੇ ਮੁਨਾਫੇ 'ਚ ਰਹਿ ਗਏ ਆ।
ਅੱਛਾ।
ਨਾਲੇ ਸੌਦਾ ਵੀ ਜ਼ਮੀਨ ਦਾ ਟਾਈਮ ਨਾਲ ਹੀ ਹੋ ਗਿਆ ਹਨਾ।
ਹੂੰ।
ਹੋਰ ਕੀ।
ਨਹੀਂ ਤੇ ਦੋਵੇਂ ਧਿਰਾਂ ਦੇ ਇੰਨਾ ਲੇਟ ਕਰ ਦਿੰਦੀਆਂ ਨਾ।
ਮੰਨਣ 'ਚ ਨਹੀਂ ਆਉਂਦੀਆਂ, ਮੰਨਣ 'ਚ ਨਹੀਂ ਆਉਂਦੀਆਂ, ਕਦੀ ਉਹ ਅੜ ਗਈ, ਕਦੀ ਉਹ ਅੜ ਗਈ।
ਹੋਰ ਕੀ।
ਚੱਲ ਆਹ ਤੇ ਪੁੱਤ ਬੜਾ ਵਧੀਆ ਤੁਸੀਂ ਕਰਕੇ ਆਏ ਹੋ।
ਮਤਲਬ ਮੰਮੀ ਇੱਕ ਗੱਲ ਆ, ਜੇ ਕਵਲ ਵੀਰ ਬਾਹਰ ਕਮਾਈ ਕਰੀ ਜਾਏ ਤੇ ਸਾਡਾ ਇੱਥੇ ਆਹ ਕੰਮ ਚੱਲੀ ਜਾਏ ਤੇ ਵਧੀਆ ਫਿਰ ਹਨਾ।
ਹੂੰ। ਨਹੀਂ, ਬਹੁਤ ਵਧੀਆ ਕਿ ਇੱਕ ਜਣਾ ਬਾਹਰ ਕਰਨ ਡਿਆ, ਤੁਸੀਂ ਇੱਥੇ ਕਰੀ ਜਾਓ।
ਆ ਫੜ ਪੈਸੇ।
ਆਹ ਲਓ ਫੜੋ, 30,000 ਰੁਪਈਆ ਜੀ।
ਠੀਕ ਆ।
ਏਦਾਂ ਕਮਾਈਆਂ ਕਰੀ ਜਾਓ ਤੇ ਪੈਸੇ ਲਈ ਜਾਓ ਤੇ ਜਾਇਦਾਦ ਬਣਾਈ ਜਾਓ।
ਬਸ ਇਹੋ ਕਰਨੇ ਆ।
ਨਾਲੇ ਮੇਰੀ ਗੱਲ ਸੁਣੋ, ਉਹਨੂੰ ਬਬਲੂ ਨੂੰ ਮਾੜਾ ਮੋਟਾ ਕਿਹਾ ਕਰੋ ਕਿਤੇ ਉਹ ਗਾਈਆਂ ਬਾਹਰ ਕੱਢ ਦਿਆ ਕਰੇ, ਪੱਠਿਆਂ ਦੀ ਟੋਕਰੀ ਪਾ ਦਿਆ ਕਰੇ। 10 ਬੰਦਾ ਕਿਤੇ ਲੇਟ ਸੇਟ ਹੋ ਜਾਂਦਾ ਵਾ, ਉਹ ਵਿਚਾਰੀਆਂ ਮੂੰਹ ਵੱਲ ਵੇਖਣ ਡੀਆਂ ਆਉਂਦਿਆਂ ਹੀ।
ਮੇਰੀ ਗੱਲ ਸੁਣ, ਬਬਲੂ ਨੀ ਉਹ ਮੈਂ ਇਹ ਕੰਮ ਕਹਿਣਾ ਵੀ ਤੂੰ ਪੱਠੇ ਪਾ ਤੇ ਡੰਗਰਾਂ ਵੱਲ ਜਾ। ਜੇ ਉਹਨੂੰ ਮੈਂ ਕਹਿ ਤਾ ਨਾ ਇਹ ਕੰਮ ਵੱਲ, ਉਹਦਾ ਧਿਆਨ ਹੋ ਜਾਣਾ ਹੀ ਇੱਧਰ ਤੇ ਉਹਨੇ ਪੜ੍ਹਨਾ ਨਹੀਂ। ਉਹ ਪੜੂਗਾ ਲਿਖੂਗਾ ਤੇ ਕਿਤੇ ਬਾਹਰ ਚੱਲ ਜੂਗਾ।
ਉਹ ਦੱਸ ਹੱਦ ਆ ਮਾਂ ਤੁਹਾਡੇ ਵਾਲੀ ਵੀ, ਇਹ ਦੂੰ ਡੰਗਰਾਂ ਦਾ ਕਿੰਨਾ ਕੁ ਭਾਰ ਆ ਕਿਤੇ?
ਉਹ ਨਹੀਂ ਪੁੱਤ ਨਹੀਂ, ਨਿਆਣੇ ਨੂੰ ਇਹੋ ਜਿਹੇ ਕੰਮਾਂ 'ਚ ਪਾਈਦਾ, ਫਿਰ ਨਿਆਣੇ ਦਾ ਧਿਆਨ ਹੀ ਉੱਧਰ ਹੋ ਜਾਂਦਾ ਆ।
ਤੇ ਅਸੀਂ ਵੀ ਤਾਂ ਪਏ ਹੀ ਆ।
ਉਹ ਕੋਈ ਨਹੀਂ ਪੁੱਤ, ਹੁਣ ਤੁਸੀਂ ਤੇ ਵਿਆਹੇ ਵਰੇ ਸਿਆਣੇ ਹੋ ਗਏ, ਉਹ ਨਿਆਣਾ ਵਾ ਜੇ।
ਨਿਆਣਾ ਹੀ ਰਹਿਣਾ ਉਹਨੇ।
ਉਹਨੇ ਨਿਆਣਾ ਰਹਿਣਾ ਸਾਰੀ ਉਮਰ,
ਨਹੀਂ ਨਿਆਣਾ ਵਾ ਉਹ ਅਜੇ ਨਿਆਣਾ ਪੁੱਤ।
ਵੇਖ ਲਾ ਮੰਮੀ ਦੇ ਕੰਮ, ਉਹ ਮੰਮੀ ਵਾਸਤੇ ਸਾਰੀ ਉਮਰ ਨਿਆਣੇ ਹੀ ਰਹਿਣਾ ਵਾ।
ਅਜੇ ਵੀ ਨਿਆਣਾ ਉਹ। ਆਹੋ,
ਵਿਆਹ ਵੀ ਤੇ ਨਿਆਣਾ ਹੀ ਆ ਜੇ, ਤੁਸੀਂ ਤੇ ਸਿਆਣੇ ਹੋ ਹੁਣ। ਹਾਂ ਨੀ ਸੰਦੀਪ, ਨੀ ਚਾਹ ਲੈ ਆਇਆ ਵਿੱਕੀ ਹੋਣਾ ਵਾਸਤੇ। ਸੰਦੀਪ ਆਪਣੀ ਵੀ ਚਾਹ ਲੈ ਆਇਓ ਨਾਲ, ਇੱਥੇ ਸਾਰੇ ਜਣੇ ਇਕੱਠੇ ਬਹਿ ਕੇ ਤੇ ਪੀਨੇ ਆ।
ਪ੍ਰੀਤ, ਮੈਂ ਤੇਰੀ ਵੀ ਚਾਹ ਲੈ ਚੱਲੀ ਆ ਤੇ ਆ ਜਾ ਉੱਥੇ ਹੀ, ਮੰਮੀ ਕਹਿਣ ਦੇ ਸਾਰੇ ਜਣੇ ਇਕੱਠੇ ਬਹਿ ਕੇ ਚਾਹ ਪੀਨੇ ਆ।
ਉਹ ਨਹੀਂ ਨਹੀਂ ਦੀਦੀ, ਮੇਰੀ ਸਬਜ਼ੀ ਬੜੀ ਕੱਟਣ ਵਾਲੀ ਪਈ ਆ, ਮੈਂ ਉੱਥੇ ਚਾਹ ਨਹੀਂ ਪੀਣੀ, ਮੇਰੀ ਇੱਥੇ ਕੱਪ ਕੱਢ ਜਿਓ।
ਫਿਰ ਆ ਤੇਰੇ ਜੱਗ 'ਚ ਹੈਗੀ ਆ ਤੇਰੇ ਜੋਗੀ, ਠੀਕ ਆ?
ਠੀਕ ਆ, ਕੋਈ ਨੀ।
ਬਬਲੂ, ਜੀਤਾ, ਆ ਜਾਓ ਚਾਹ ਪੀਏ।
ਸੰਦੀਪ, ਮੈਂ ਕਿੰਨੀ ਵਾਰੀ ਕਿਹਾ ਵੀ ਬਬਲੂ ਨੂੰ ਚਾਹ ਨਾ ਦਿਆ ਕਰੋ ਤੇ ਨਾ ਉਹਨੂੰ ਚਾਹ ਪੁੱਛਿਆ ਕਰੋ, ਉਹਨੂੰ ਦੁੱਧ ਘੁੱਟ ਦਿਆ ਕਰੋ।
ਹਾਂਜੀ। ਜੇ ਨਾ ਉਹਨੂੰ ਪੁੱਛੀਏ ਨਾ ਇਸ ਵੇਲੇ ਤੇ ਉਹ ਫੇਰ ਕਹਿ ਦਿੰਦਾ ਆ।
ਨਹੀਂ ਕਹਿੰਦਾ, ਉਹਨੇ ਕਿਹੜੀ ਚਾਹ ਪੀਣੀ ਹੁੰਦੀ ਆ।
ਆਹੋ, ਉਹਨੂੰ ਦੁੱਧ ਪਿਆ ਲਿਆ ਕਰੋ, ਉਹਨੇ ਭਲਵਾਨ ਬਣਨਾ।
ਮੈਂ ਮੰਜੀ ਲੈਵਾਂ ਦੀਦੀ ਇੱਥੇ?
ਚੱਲ ਕੋਈ ਨਹੀਂ, ਭਲਵਾਨ ਵੀ ਤੇ ਬਣੂਗਾ ਹੀ।
ਮੰਮੀ ਜਿੰਨਾ ਮਰਜ਼ੀ ਖਵਾਲ ਪਿਆਲ ਲਓ, ਜੇ ਬਾਅਦ ਵਿੱਚ ਪੜ੍ਹ ਲਿਖ ਕੇ ਨਾ ਉਹ ਕੁਛ ਬਣਿਆ ਤੇ ਵੇਖ ਲਿਓ ਫਿਰ।
ਚੱਲ ਨਾ ਬਣੂਗਾ ਤੇ ਬਾਹਰ ਅੰਦਰ ਤੇ ਨਿਕਲੂਗਾ ਨਾ ਕਿਤੇ ਚੱਜ ਦੇ ਥਾਂ ਟਿਕਾਣੇ।
ਬਾਹਰ ਅੰਦਰ ਵੀ ਨਹੀਂ ਕੱਢਣਾ ਮੈਂ, ਇਹਦੇ 5-7 ਮੱਝਾਂ ਲੈ ਦੇਣੀਆਂ ਉਹਨੂੰ, ਆਪੇ ਪੱਠੇ ਪਾਇਆ ਕਰੂਗਾ।
ਆਪੇ ਪੱਠੇ ਪਾਊਗਾ ਨਾ ਦੁੱਧ ਪੀਆ ਕਰੂਗਾ।
ਜਿੰਨਾ ਦੁੱਧ ਪੀਤਾ ਉਹਨੇ ਉਹਨਾਂ ਧਾਰਾਂ ਕੱਢ ਕੱਢ ਕੇ ਪੂਰਾ ਵੀ ਕਰਾਉਣਾ ਉਹਦੇ ਕੋਲ।
ਪਰਾਂ ਹੋ ਦੀਦੀ।
ਚੱਲ ਉਹ ਹੈ ਵੀ ਤੇ ਤੁਹਾਡੇ ਦੋਵਾਂ ਨਾਲੋਂ, ਹੈ ਵੀ ਤੇ ਤੁਹਾਡੇ ਦੋਵਾਂ ਨਾਲੋਂ ਨਿੱਕਾ
ਕੋਈ ਨਹੀਂ, ਪੱਠੇ ਤੁਸੀਂ ਦੋਵਾਂ ਭਰਾਵਾਂ ਨੇ ਵਾਧੂ ਪਾ ਲੈਣੇ ਆ।
ਵੇਖੀ ਭਾਬੀ
ਆ।
ਹੋਰ ਨਿਆਣਾ ਜਿਹਾ ਹੈਗਾ ਆ।
ਕੀ ਆ ਮੇਰਾ, ਆਹ ਵੇਖ ਲਾ ਸਿਰ ਪਾੜਨ ਲੱਗੀ ਸੀ
ਵੇ ਨਹੀਂ ਪਾੜਦਾ ਸਿਰ ਤੇਰਾ ਕਿਤੇ ਵੀ।
ਪ੍ਰੀਤ ਕਿਉਂ ਨਹੀਂ ਬਾਹਰ ਆਈ?
ਮੰਮੀ, ਉਹ ਕਹਿਣ ਦੀ ਮੇਰਾ ਜੀ ਨਹੀਂ ਕਰਦਾ ਚਾਹ ਪੀਣ ਨੂੰ, ਮੈਂ ਨਹੀਂ ਪੀਣੀ।
ਹਾਏ ਹਾਏ, ਅੱਗੇ ਤੋਂ ਚਾਹ ਛੱਡਦੀ ਨੀ ਗੀ ਤੇ ਅੱਜ ਉਹਦਾ ਜੀ ਨਹੀਂ ਕਰਦਾ। ਚੱਲ ਨਹੀਂ ਪੀਣੀ ਤੇ ਉਦਾਂ ਹੀ ਆ ਜੇ ਵਿੱਚ ਸਾਡੇ।
ਸੂਟ ਦੇ ਚਾਅ ਚ ਨਹੀਂ ਪੀਣ ਡਈ ਹੋਣੀ।
ਸਬਜ਼ੀ ਕੱਟਣ ਡਈ ਆ।
ਸੂਟ ਦੇ ਚਾਅ ਚ।
ਤੇ ਮੰਮੀ ਨੇ ਸੂਟ ਲਿਆਂਦੇ ਸਾਡੇ।
ਅੱਛਾ, ਤੇ ਮੰਮੀ ਨੇ ਸੂਟ ਲਿਆ ਕੇ ਦਿੱਤੇ ਆ।
ਆਹੋ, ਮੈਂ ਕਿਹਾ ਚੱਲ ਗਰਮੀਆਂ ਆਉਣ ਡੀਆਂ ਆ ਤੇ ਇੱਕ ਇੱਕ ਸੂਟ ਇਹਨਾਂ ਨੂੰ ਹੁਣ ਲੈ ਦਿੰਨੀ ਆ।
ਵੀਰ, ਮੰਮੀ ਨੇ ਨੂੰਹਾਂ ਵਿਗਾੜ ਲੈਣੀਆਂ ਸੂਟ ਲਿਆ ਲਿਆ ਕੇ।
ਨਹੀਂ, ਗਰਮੀਆਂ ਉਹਨਾਂ ਕਲੀਆਂ ਵਾਸਤੇ ਆਉਂਦੀਆਂ, ਸਾਡੇ ਵਾਸਤੇ ਨਹੀਂ ਗਰਮੀਆਂ ਆਉਂਦੀਆਂ।
ਆਹੋ,
ਉਹ ਕੋਈ ਨਹੀਂ, ਤੁਸੀਂ ਵੀ ਲੈ ਲਿਓ, ਨਾਰਾਜ਼ ਕਿਉਂ ਹੋਣ ਡਏ ਹੋ?
ਨੂੰਹਾਂ ਤਾਂ ਊਂ ਕਹਿਣ ਡਿਆ ਵੀ ਵਿਗਾੜ ਦੇਣੀਆਂ, ਜਿੱਦਾਂ ਕਿਤੇ ਮੰਮੀ ਨੇ ਵਰੀ ਲਿਆਤੀ ਸਾਨੂੰ।
ਹੂੰ।
ਹੈਂ?
ਉਹ ਸ਼ੁਕਰ ਕਰੋ ਤੁਹਾਨੂੰ ਮਿਲ ਗਏ ਆ, ਨਹੀਂ ਤਾਂ ਸਾਨੂੰ ਪੁੱਛ ਲਓ, ਨਿੱਕੇ ਹੁੰਦਿਆਂ ਨੂੰ ਮੰਮੀ ਆਪਣਾ ਸੂਟ ਸੀ ਕੇ ਜਿਹੜਾ ਕੱਪੜਾ ਬਚਦਾ ਹੁੰਦਾ ਸੀ ਨਾ, ਉਹਦੇ 'ਚ ਰੰਗ ਬਰੰਗੇ ਕੱਛੇ ਸੀ ਦਿੰਦੀ ਹੁੰਦੀ ਸੀ।
ਤੇ ਉਦੋਂ ਏਦਾਂ ਦਾ ਹੀ ਜ਼ਮਾਨਾ ਸੀ, ਉਦੋਂ ਏਦਾਂ ਦੇ ਕੰਮ ਚੱਲ ਜਾਂਦੇ ਸੀ।
ਹਾਂ।
ਹੁਣ ਤਾਂ ਅਸੀਂ ਨਹੀਂ ਪਾਉਂਦੇ, ਨਹੀਂ ਤੂੰ ਹੁਣ ਵੀ ਨਾ ਘੱਟ ਕਰੇ।
ਨਹੀਂ, ਹੁਣ ਨਹੀਂ, ਉਹ ਸਮਾਂ ਨਹੀਂ ਰਹਿ ਗਿਆ ਹੁਣ। ਹੁਣ ਨਹੀਂ ਮੈਂ ਤੁਹਾਨੂੰ ਪਾਉਂਦੀ, ਹੁਣ ਤੁਸੀਂ ਵੱਡੇ ਹੋ ਗਏ ਹੋ, ਉਦੋਂ ਤੇ ਨਿਆਣੇ ਸੀ। ਵੇਲਾ ਅਜੇ ਵੀ ਇਹਨਾਂ ਨੂੰ ਯਾਦ ਹੀ ਉਹ।
ਤੇ ਤੁਸੀਂ ਵੀ ਇੱਕ ਇੱਕ ਸ਼ਰਟ ਲਿਆ ਦਿਓ ਹਾਂ ਇਹਨਾਂ ਨੂੰ।
ਤੇ ਕੋਈ ਨਹੀਂ, ਲਿਆ ਦਿੰਨੀ ਆ। ਇਹ ਕਿਹੜਾ ਕਿਤੇ ਨੰਗੇ ਬੈਠੇ, ਸ਼ਰਟਾਂ ਤੇ ਵੇਖਾਂ ਪਾਈਆਂ ਕਿੱਡੀਆਂ ਸੋਹਣੀਆਂ ਇਹਨਾਂ।
ਆ ਮੰਮੀ ਨੇ ਕਹਿਣਾ ਪਹਿਲਾਂ ਆਹ ਵਾਲੀਆਂ ਚੰਗੀ ਤਰ੍ਹਾਂ ਹੰਡਾਓ 4-5 ਸਾਲ, ਫਿਰ ਆਪੇ ਨਵੀਆਂ ਵੀ ਆ ਜਾਣਗੀਆਂ।
ਹਾਲੇ ਤੇ ਮੰਮੀ ਦਾ ਤੀਜਾ ਮੁੰਡਾ ਨਹੀਂ ਇੱਥੇ, ਨਹੀਂ ਤੇ ਉਹ ਤੇ ਤੁਹਾਡੇ ਨਾਲੋਂ ਵੀ ਵੱਧ ਮਖੌਲ ਕਰਦੇ ਆ।
ਆਹੋ, ਇਹ ਤੇ ਹੈ ਹੀ ਆ।
ਚਲੋ।
ਕੋਈ ਗੱਲ ਨਹੀਂ, ਇੰਨੇ ਵੀ ਨਹੀਂ ਕੱਪੜੇ ਪਾਈ ਦੇ, ਹਿਸਾਬ ਦੇ ਪਾਈ ਦੇ ਆ, ਸਰਫਾ ਕਰੀਦਾ ਆ।
ਹੂੰ।
ਸਾਡੇ ਵਾਲੀ ਸਰਫਾ ਚੇਤੇ ਆ ਜਾਂਦਾ ਵਾ, ਉਹਨਾਂ ਨੂੰ
ਨਹੀਂ ਉਦਾਂ
ਆਹੋ, ਫੇਰ ਤਾਂ ਜ਼ਿਆਦਾ ਤਾਂ ਹੀ ਬਣਦੀ ਆ।
ਬਿਨਾਂ ਪੁੱਛੋਂ ਲਿਆ ਕੇ ਦਿੱਤੇ ਆ।
ਇਹ ਗੱਲ ਤਾਂ ਵਾਕਿਆ ਮੰਮੀ ਦੀ ਮੰਨਣ ਵਾਲੀ ਆ, ਸਰਫਾ ਕਰ ਕਰਕੇ ਹੀ ਸਾਰਾ ਕੁਝ ਬਣ ਡਿਆ।
ਹੋਰ।
ਬਾਕੀ ਸਰਫਾ ਕਰਕੇ ਤੇ ਇੱਕ ਸਾਡੇ ਸਾਰਿਆਂ ਦੇ ਸਾਥ ਨਾਲ, ਏਕੇ ਨਾਲ, ਹੈ ਕਿ ਨਹੀਂ?
ਹੋਰ ਜਿੱਥੇ ਏਕਾ ਵਾ ਉੱਥੇ ਸਾਰਾ ਕੁਝ ਹੀ ਆ।
ਸਾਂਝੇ ਪਰਿਵਾਰ 'ਚ ਬੜੀ ਬਰਕਤ ਹੁੰਦੀ ਆ।
ਹਾਂ।
ਤਾਂ ਹੀ ਕੋ ਨਾ ਕੋ ਤੁਹਾਡਾ ਬਣਦਾ ਜਾਣ ਡਿਆ ਆ।
ਮੰਮੀ ਸ਼ੁਕਰ ਕਰ ਰੱਬ ਦਾ, ਸੱਤ ਸ਼ੁਕਰ ਕਰਿਆ ਕਰ ਕਿ ਨੂੰਹਾਂ ਚੰਗੀਆਂ ਵਾ, ਨਹੀਂ ਤੇ ਕੁੰਡ ਫਸੇ ਰਿਹਾ ਕਰ।
ਨਹੀਂ ਨਹੀਂ ਨਹੀਂ, ਮੈਂ ਤੇ ਬੜਾ ਸ਼ੁਕਰ ਵਾਹਿਗੁਰੂ ਦਾ ਕਰਦੀ ਆ ਵੀ ਨੂੰਹਾਂ ਬੜੀਆਂ ਚੰਗੀਆਂ, ਆਗਿਆਕਾਰ ਆ।
ਨਹੀਂ
ਜਿਹੜੀ ਚੀਜ਼ ਮੈਂ ਜਿੱਦਾਂ ਦੀ ਲਿਆ ਦਿੰਦੀ ਉਦਾਂ ਦੀ ਪਸੰਦ ਕਰ ਲੈਂਦੀਆਂ ਆ।
ਚਲੋ। ਮੰਮੀ ਨੇ ਆਵਾਜ਼ ਮਾਰੀ ਤੇ ਆਈ ਕਿਉਂ ਨਹੀਂ ਚਾਹ ਪੀਣ?
ਤੇ ਉੱਥੇ ਜਾ ਕੇ ਮੇਰੇ ਨਾਲ ਮੈਂ ਜਾਂਦੀ ਤੇ ਫੇਰ ਹੀ ਚਾਹ ਪੀਤੀ ਜਾਣੀ ਸੀ, ਉਦਾਂ ਚਾਹ ਨਹੀਂ ਸੀ ਪੀਤੀ ਜਾਣੀ।
ਤੇ ਫਿਰ ਕੀ, ਸਾਰੇ ਜਾਣੇ ਪੀਣ ਡੇ, ਤੂੰ ਵੀ ਆ ਜਾਨੀ ਉੱਥੇ ਤੇ ਕੀ ਹੋ ਜਾਣਾ ਸੀ?
ਜਦੋਂ ਮੰਮੀ ਨੂੰ ਨਹੀਂ ਨਾ ਕੋਈ ਫਰਕ ਪੈਂਦਾ ਤੇ ਮੈਂ ਵੀ ਹੁਣ ਫਿਕਰ ਕਰਨੀ ਛੱਡ ਦਿੱਤੀ ਸਾਰਿਆਂ ਦੀ।
ਕੀ ਨਹੀਂ ਫਰਕ ਪੈਂਦਾ ਮੰਮੀ ਨੂੰ?
ਮੰਮੀ ਨੇ ਅੱਜ ਸੂਟ ਲਿਆ ਕੇ ਦਿੱਤੇ, ਉਹਨਾਂ ਦੋਵਾਂ ਜਣੀਆਂ ਦੇ ਸੂਟ ਪਤਾ ਕਿੰਨੇ ਸੋਹਣੇ, ਤੇ ਜੇ ਮੈਂ ਕਿਹਾ ਮੇਰਾ ਸੂਟ ਵਟਾ ਲਿਆ, ਉਹ ਮੈਨੂੰ ਸੂਟ ਪਸੰਦ ਨਹੀਂ ਹੈਗਾ ਤੇ ਨਾਲੇ ਮੈਨੂੰ ਲੈ ਜਾਓ, ਮੈਂ ਆਪਣੀ ਪਸੰਦ ਦਾ ਸੋਹਣਾ ਜਿਹਾ ਕੋਈ ਸੂਟ ਵੇਖ ਕੇ ਲਿਆਉਂਗੀ। ਪਰ ਨਹੀਂ, ਜਿਹੜਾ ਲੈਣ ਤਾਂ ਜਿੱਦਾਂ ਦਾ ਵੀ ਲੈਣ ਤਾਂ ਸਵਾ ਕੇ ਪਾ ਲਾ ਹੁਣ। ਤੇ ਉਹ ਮੈਨੂੰ ਨਹੀਂ।
ਤੂੰ ਮੰਮੀ ਨੂੰ ਕਹਿ ਦਿੰਦੀ ਕਿ ਮੰਮੀ ਮੈਨੂੰ ਸੂਟ ਪਸੰਦ ਨਹੀਂ ਹੈਗਾ, ਵਟਾ ਕੇ ਲਿਆ ਦੋ।
ਹਾਏ ਰੱਬਾ, ਉਹ ਤੇ ਗੱਲ ਕਹਿਣ ਡਈ ਆ, ਉਸੇ ਵੇਲੇ ਮੈਂ ਕਹਿ ਦਿੱਤਾ, ਪਰ ਮੰਮੀ ਨੇ ਤੇ ਮੇਰੀ ਸੁਣੀ ਗਿਣੀ ਨਹੀਂ। ਐ ਸਵਾਉਣਾ ਠੀਕ ਹੈ, ਨਹੀਂ ਤੇ ਆਪਣੀ ਅਲਮਾਰੀ 'ਚ ਰੱਖ ਲਾ।
ਬਸ ਇੰਨੀ ਕੀ ਗੱਲ ਆ?
ਹੋਰ ਕੀ ਆ।
ਚੱਲ ਕੋਈ ਨਹੀਂ, ਮੈਂ ਕਹਿ ਦਿੰਦਾ ਮੰਮੀ ਨੂੰ, ਕੋਈ ਨਹੀਂ ਮੰਮੀ ਵਟਾ ਦੇਣਗੇ।
ਮੰਮੀ ਨੇ ਨਹੀਂ ਮੰਨਣਾ, ਮੈਂ ਪਤਾ ਆਪਣਾ ਕਿੰਨਾ ਖੂਨ ਸਾੜ ਲਿਆ ਵਾ।
ਉਹ ਮੰਨ ਜਾਣਗੇ ਮੰਮੀ, ਐਵੇਂ ਨਾ ਏਦਾਂ ਮੂਡ ਖਰਾਬ ਕਰਦੀ ਰਿਹਾ ਕਰ।
ਹਰੇ ਜਿਹੇ ਰੰਗ ਦਾ ਸੂਟ ਲਿਆ ਦਿੱਤਾ ਵਾ, ਏਡੇ ਏਡੇ ਉੱਤੇ ਬਟਨ ਲੱਗੇ ਆ।
ਤੂੰ ਮਾੜਾ ਵਾ ਸਗੋਂ ਹਰੇ ਰੰਗ ਦਾ, ਦੱਸ।
ਹੂੰ।
ਚੱਲ ਮੈਂ ਕਹਿ ਦਿੰਦਾ ਮੰਮੀ ਨੂੰ।
ਸੱਚੀ?
ਆਹੋ।
ਫਿਰ ਮੈਨੂੰ ਨਾਲ ਲੈ ਜਾਓਗੇ ਜਦੋਂ ਲੈਣ ਜਾਣਾ?
ਪਹਿਲਾਂ ਮੰਮੀ ਨੂੰ ਕਹਿ ਤੇ ਦਵਾਂ, ਨਾਲ ਪਹਿਲਾਂ ਤਿਆਰ ਹੋ ਜਾ ਮੇਰੇ।
ਹੁਣ ਤੇ ਮੈਂ ਨਾ ਵਿੱਕੀ ਦੇ ਨਾਲ ਜਾ ਕੇ ਨਾ ਐਨ ਸੋਹਣੇ ਜਿਹੇ ਰੰਗ ਦਾ ਨਾ ਗੁਲਾਨਾਰੀ ਸੂਟ ਲੈ ਕੇ ਆਉਣਾ ਵਾ। ਸਬਜ਼ੀ ਵੀ ਛੇਤੀ ਛੇਤੀ ਬਣਾ ਦਿੰਦੀ ਆ, ਇਹ ਨਾ ਹੋਏ ਬਾਅਦ ਚੋਂ ਟਾਈਮ ਨਾ ਲੱਗੇ।
ਮੰਮੀ ਕਿੱਥੇ ਚਲ ਗਈ ਆ? ਚੱਲ ਉਹਨਾਂ ਚਿਰ ਪੱਠੇ ਪਾ ਲੈਣਾ ਵਾ, ਉਹ ਵੀ ਬੜਾ ਡਿੰਗਣ ਡੀਆਂ।
ਮੈਨੂੰ ਕਹਿੰਦੇ ਸੀ ਕਿ ਮੈਂ ਮੰਮੀ ਨਾਲ ਗੱਲ ਕਰਦਾ ਵਾਂ, ਤੇ ਹੁਣ ਮੰਮੀ ਲਾਗੇ ਤੁਰੇ ਫਿਰਨ ਡੇ ਆ। ਮੈਨੂੰ ਲੱਗਦਾ ਨਹੀਂ ਗੱਲ ਕੀਤੀ ਹੋਣੀ ਆ। ਆ ਗਾਈਆਂ ਨੂੰ ਪਾ ਦੋ।
ਜਾ ਉੱਥੇ ਆਪ ਹੀ ਖੁਰਲੀ ਚ ਪਾ ਆ।
ਪਤਾ ਨਹੀਂ ਇਹਨਾਂ ਨੇ ਆਹ ਵਾਲੀ ਗਾਈ ਨੂੰ ਪਾਉਣੇ ਕਿ ਉਹ ਵਾਲੀ ਨੂੰ।
ਤੂੰ ਕੀ ਵੇਖਣ ਡਈ ਆ?
ਮੈਂ ਕੀ ਵੇਖਣਾ ਹੈ, ਫੋਨ ਵੇਖਣ ਡਈ ਆ।
ਫੋਨ ਵੇਖੀ ਜਾਂਦੀ, ਜਾਂ ਸੂਟ ਤੇ ਵਿਖਾ ਮੈਨੂੰ ਜਿਹੜਾ ਲਿਆਂਦਾ ਵਾ।
ਸੂਟ ਬਹੁਤ ਕਿਤੇ ਮਾਂ ਕਿਤੇ ਏਡਾ ਮਹਿੰਗਾ ਲੈਂਦਾ, ਮਾਈਆਂ ਵਾਲਾ ਸੂਟ ਲਿਆ ਕੇ ਦੇਤਾ ਮੈਨੂੰ।
ਲੈ, ਮਾਈਆਂ ਵਾਲਾ ਸੂਟ ਆ?
ਤੇ ਹੋਰ, ਪ੍ਰੀਤੀ ਦਾ ਕਿੱਡਾ ਸੋਹਣਾ ਲਿਆਂਦਾ ਸੂਟ ਐ ਫੁੱਲਾਂ ਵਾਲਾ, ਤੇ ਆਹ ਵੇਖ ਮੇਰਾ ਮਾਈਆਂ ਵਾਲਾ, ਉੱਤੇ ਚਿੱਟੀ ਚਿੱਟੀਆਂ ਕਢਾਈਆਂ। ਆਹ ਸੰਦੀਪ ਦੀਦੀ ਦਾ ਸੂਟ ਇਹ ਕਿੱਡਾ ਸੋਹਣਾ ਤੇ ਮੋਤੀ ਲੱਗੇ।
ਆਹ ਕਿਹੜਾ ਮਾੜਾ ਵਾ? ਵੇ ਕਿੰਨਾ ਸੋਹਣਾ ਸੂਟ ਵਾ, ਕਿੰਨੇ ਉੱਤੇ ਫੁੱਲ ਵਾ। ਜਦੋਂ ਤੂੰ ਪਾਏਂਗੀ ਨਾ ਸਮਾ ਕੇ, ਇਹ ਫੁੱਲ ਹੋਰ ਖਿੜ ਜਾਣੇ, ਵੇਖੀ।
ਅੱਛਾ, ਬਸ ਇੰਨਾ ਗੱਲਾਂ ਨਾਲ ਨਾ ਤੁਹਾਡੀਆਂ ਤੇ ਚਸਕਾ ਮੈਨੂੰ ਲਾ ਦਿੰਦੇ ਆ ਮਾੜਾ ਜਿਹਾ ਨਾ, ਤੇ ਮੈਂ ਖੁਸ਼ ਹੋ ਜਾਂਦੀ ਆ ਤੇ ਉਹੋ ਜਿਹੇ ਸੂਟ ਪਾ ਲੈਣੀ ਜਿੱਦਾਂ ਦੇ ਮੰਮੀ ਲਿਆ ਕੇ ਦਿੰਦੇ ਆ।
ਲੈ ਦੱਸ, ਚਸਕੇ ਵਾਲੀ ਕਿਹੜੀ ਗੱਲ ਆ? ਜਿਹੜੀ ਚੀਜ਼ ਚੰਗੀ ਉਹਨੂੰ ਚੰਗੀ ਕਹਿਣਾ ਵਾ।
ਇਹੋ ਜਿਹੇ ਸੂਟ ਨਾ ਮੰਮੀ ਪਾਉਂਦੇ ਆ ਆਪਣੀ ਉਮਰ 'ਚ, ਤੇ ਉਹੋ ਜਿਹਾ ਮੈਨੂੰ ਲਿਆਤਾ ਵਾ, ਤੇ ਉਹ ਸੱਸ ਤੇ ਮੈਨੂੰ।
ਉਹ ਨਹੀਂ, ਕੋਈ ਫਰਕ ਨਹੀਂ ਹੈਗਾ ਸੱਸ ਨੂੰਹ 'ਚ। ਇਹ ਵਧੀਆ ਸੂਟ ਵਾ, ਸੋਹਣਾ ਸੂਟ ਵੇ ਕਿੱਡਾ ਵਧੀਆ ਫੱਬਣ ਡਿਆ ਵਾ। ਐਵੇਂ ਤੈਨੂੰ ਜਾਣ ਕੇ ਵਹਿਮ ਹੋ ਗਿਆ ਵਾ। ਆ ਵੀ ਉਹਦੇ ਨਾਲ ਦਾ ਹੀ ਆ ਵੀ ਉਹ ਚੀਜ਼ ਹੀ ਆ।
ਆਹ ਵੇਖ ਕਿੱਡੇ ਸੋਹਣੇ ਸਤਾਰੇ ਲੱਗੇ ਇਹਨੂੰ।
ਵੀ ਆਹ ਸਗੋਂ ਨਹੀਂ ਚੰਗਾ ਲੱਗਣ ਡਿਆ ਮੈਨੂੰ।
ਆਹ ਪ੍ਰੀਤੀ ਦਾ ਵੇਖਿਆ ਕਿੱਡਾ ਸੋਹਣਾ ਵਾ ਫੁੱਲਾਂ ਵਾਲਾ।
ਉਹ ਤੈਨੂੰ ਵਹਿਮ ਹੋ ਗਿਆ ਉਦਾਂ ਹੀ। ਆਹ ਚੀਜ਼ ਵਧੀਆ ਹੀ ਸਗੋਂ, ਐਵੇਂ ਨਾ ਕਰੀ ਜਾਇਆ ਕਰ।
ਚੱਲ ਸੂਟਾਂ ਦੀ ਤੇ ਛੱਡੋ ਗੱਲ, ਤੇ ਮੈਨੂੰ ਕਿਤੇ ਕੋਈ ਖਵਾ ਹੀ ਦਓ ਹਾਂ, ਕਿੰਨਾ ਚਿਰ ਹੋ ਗਿਆ ਵਾ, ਕਦੀ ਬਰਗਰ ਨਹੀਂ ਖਵਾ ਲਿਆ, ਕਦੀ ਪੀਜ਼ਾ ਨਹੀਂ ਖਵਾ ਲਿਆ।
ਉਹ ਮੇਰੀ ਗੱਲ ਸੁਣ, ਜੇ ਖਾਣ ਜਾਵਾਂਗੇ ਨਾ ਆਪਾਂ ਸਾਰੇ ਜੀ ਖਾਣ ਜਾਵਾਂਗੇ।
ਇੱਕ ਤੇ ਤੁਹਾਡੇ ਆ ਸਾਰੇ ਜੀਆਂ ਦੀ ਬੜੀ ਗੱਲ ਆ, ਕਿਤੇ ਕੱਲੀ ਨੂੰ ਵੀ ਕਿਤੇ ਲੈ ਜਾਇਆ ਕਰੋ, ਜਿੱਥੇ ਨਹੀਂ ਉੱਥੇ ਸਾਰਾ ਟੱਬਰ ਹੀ ਚੁੱਕਣਾ ਹੁੰਦਾ ਵਾ।
ਉਹ ਸਾਂਝੇ ਘਰ 'ਚ ਰਹਿਣ ਦੇ ਆਪਾਂ, ਉਹ ਸਾਰਿਆਂ ਇਕੱਠੇ ਜਾਣਾ ਹੁੰਦਾ ਵਾ। ਕੱਲੀ ਨੂੰ ਮੈਂ ਤੈਨੂੰ ਕਿੱਦਾਂ ਲੈ ਜਾ?
ਚੱਲ ਫੁੱਲ ਵੜੀਆਂ ਕੱਢ ਕੇ ਖਾ ਲੈਣੀ ਆ, ਖਵਾਲ ਤੇ ਤੁਸੀਂ ਬਰਗਰ ਪੀਜ਼ੇ ਮੈਨੂੰ।
ਕੱਢਣ ਲੱਗੀ ਸੱਚੀ?
ਤੇ ਹੋਰ ਕੀ ਕਰਾਂ?
ਜਾ ਫਿਰ ਸਾਰਿਆਂ ਵਾਸਤੇ ਕੱਢ ਦੀ, ਸਾਰੇ ਖਾ ਲਾਂਗੇ।
ਇੱਕ ਤੇ ਨਾ ਮੈਨੂੰ ਚੈਨ ਹੀ ਹੈ ਨਹੀਂ ਆ, ਕੋਈ ਚੀਜ਼ ਨਹੀਂ ਮੈਨੂੰ ਕੱਲਿਆਂ ਨੂੰ ਖਾਣ ਦੇਣੀ।
ਲੈ।
ਚੰਗਾ ਬਾਬਾ।
ਕੱਲਿਆਂ ਨੂੰ ਉਹ ਸਾਰੇ ਚੀਜ਼ ਰਲ ਕੇ ਖਾ ਲੈਂਦੇ ਬਹਿ ਕੇ, ਨਾਲੇ ਚਾਹ ਪੀਨੇ ਆ।
ਚੱਲ ਸਾਰੇ ਖਾ ਲੈਣੇ ਆ।
ਤੂੰ ਬਣਾਉਣੀ ਤੇ ਹੈ ਹੀ ਆ ਹੁਣ।
ਆ ਤੇਰੀ ਨੂੰਹ ਨੂੰ ਸੂਟ ਨਹੀਂ ਪਸੰਦ ਆਇਆ, ਜਾ ਕੇ ਦੋਵੇਂ ਜਾਣੇ ਵਟਾ ਕੇ ਨਾ ਲਿਆ ਦਈਏ।
ਨਹੀਂ ਪਸੰਦ ਆਇਆ ਤੇ ਨਾ ਸਹੀ, ਉਹਨੂੰ ਵਟਾ ਕੇ ਲਿਆ ਦਈਏ ਤੇ ਉਹ ਦੂਜੀਆਂ ਦੋ ਮਾੜੀਆਂ, ਉਹ ਵੀ ਫਿਰ ਆਖਣਗੇ ਸਾਨੂੰ ਵੀ ਵਟਾ ਕੇ ਲਿਆ ਦੇ। ਮੈਂ ਤਾਂ ਫਿਰ ਰਹੂੰਗੀ ਇਸੇ ਕੰਮ 'ਚ ਹੀ।
ਉਹ ਚੱਲ ਮੈਂ ਕਹਿਣ ਡਿਆ ਸੀ ਔਖੀ ਭਾਰੀ ਜਿਹੀ ਹੋਣ ਡਈ ਸੀ, ਚੱਲ ਖੁਸ਼ ਕਰ ਦਿੰਦੇ ਇਹਨੂੰ।
ਉਹ ਕੋਈ ਗੱਲ ਨਹੀਂ, ਆਪੇ ਉਹਨੇ ਖੁਸ਼ ਹੋ ਜਾਣਾ। ਉਹਨੂੰ ਕਹਿ ਦੇ ਵੀ ਦੂਜੀਆਂ ਦੋਵਾਂ ਨੂੰ ਤੇ ਲਿਆ ਕੇ ਦਿੱਤੇ, ਉਹਨਾਂ ਤੋਂ ਕੋਈ ਗੱਲ ਨਹੀਂ ਕੀਤੀ ਤੇ ਤੈਨੂੰ ਹੀ ਨਹੀਂ ਜ਼ਿਆਦਾ ਪਸੰਦ ਆਇਆ। ਅੱਜ ਇਹਨੂੰ ਸੂਟ ਨਹੀਂ ਪਸੰਦ ਆਇਆ ਤੇ ਇਹਨੂੰ ਖੁਸ਼ ਕਰਨ ਦੇ ਮਾਰੇ ਇਹਨੂੰ ਲੈ ਕੇ ਤੁਰ ਪੋ, ਤੇ ਕੱਲ ਨੂੰ ਕੋਈ ਹੋਰ ਮੰਗ ਅੱਗੇ ਤੇਰੇ ਰੱਖ ਦੇਗੀ ਤੇ ਫਿਰ ਤੂੰ ਰੋਜ਼ ਇਹੋ ਕੰਮ ਕਰਿਆ ਕਰੀਂ। ਤੇ ਮੈਂ ਤੇ ਨਹੀਂ ਉਹ ਇਦਾਂ ਦੇ ਕੰਮ ਕਰਨੇ। Sanjha Pariwar ਪਤਾ ਕਿੱਦਾਂ ਰੱਖਣਾ ਪੈਂਦਾ? ਐਦਾਂ ਮੁੱਠ 'ਚ ਰੱਖਣਾ ਪੈਂਦਾ ਵਾ। ਸਿਆਣਿਆਂ ਨੇ ਸੱਚੀਆਂ ਗੱਲਾਂ ਹੀ ਕਹੀਆਂ ਵਾ ਵੀ ਬੁਹਾਰੀ ਦਾ ਬੰਨ ਬੱਝਾ ਹੀ ਚੰਗਾ ਹੁੰਦਾ, ਤੇ ਜੇ ਉਹ ਖਿੱਲਰ ਜੇ ਤੇ ਤੀਲਾ ਤੀਲਾ ਹੋ ਜਾਂਦਾ ਵਾ। ਜੇ ਤੇ ਜਨਾਨੀਆਂ ਦੇ ਮੂੰਹ ਵੇਖਣੇ ਆ ਨਾ ਵੀ ਇਹ ਖੁਸ਼ ਰਹਿਣ, ਤੇ ਜੇ ਇਹਨਾਂ ਨੂੰ ਖੁਸ਼ ਕਰਨ ਡੈ ਪਏ ਨਾ ਤੇ ਜ਼ਮੀਨ ਜਾਇਦਾਦ ਕੁਛ ਨਹੀਂ ਜੇ ਬਣਨੀ। ਫੇਰ ਤੇ ਇਹੋ ਹੀ ਉਹ ਵੀ ਚੰਗਾ ਚੋਖਾ ਖਾਈ ਜਾਓ ਤੇ ਪਾਈ ਜਾਓ ਤੇ ਸੈਰ ਸੂਬੀਆਂ ਕਰੀ ਜਾਓ।
ਚਲੋ ਠੀਕ ਆ ਮੰਮੀ, ਕੋਈ ਨਹੀਂ, ਮੈਂ ਸਮਝਾ ਦਿੰਦਾ ਫਿਰ ਉਹਨੂੰ।
ਸਮਝਾਉਣਾ ਪੈਣਾ ਵਾ, ਸਮਝਾਵੇਂਗਾ ਤੇ ਤਾਂ ਹੀ ਗੱਲ ਬਣਨੀ ਆ। ਹੁਣ ਵੇਖ, ਕਮਾਈ ਕਰਨ ਡਏ ਹੋ ਨਾ ਤਿੰਨੇ ਭਰਾ, ਤੇ ਕੋਹ ਨਾ ਕੋਹ ਬਣਾਵਾਂਗੇ ਹੀ ਨਾ। ਪੈਸਾ ਧੇਲਾ ਜਿੱਦਾਂ ਜਮ੍ਹਾਂ ਕਰਨ ਡਏ ਆ, ਜ਼ਮੀਨ ਖਰੀਦਾਂਗੇ, ਕੋਈ ਪਲਾਟ ਖਰੀਦਾਂਗੇ ਤੇ ਇਕੱਠ 'ਚ ਤੇ ਕੋਹ ਨਾ ਕੋਹ ਬਣ ਜੂਗਾ। ਅੱਡੋ ਅੱਡ ਹੋ ਕੇ ਤੇ ਫੇਰ ਨਹੀਂ ਉਹ ਕੁਛ ਵੀ ਬਣਨਾ, ਤੇ ਫੇਰ ਇਕੱਠ ਨਹੀਂ ਰਹਿੰਦਾ ਹੁੰਦਾ।
ਓਏ ਅਸੀਂ ਅੱਡ ਹੋਣ ਦੀ ਮੈਂ ਕਦੋਂ ਗੱਲ ਕੀਤੀ ਆ? ਮੈਂ ਤੇ ਇਹੋ ਕਹਿਣ ਡਿਆ।
ਉਹ ਤਾਂ ਮੈਨੂੰ ਪਤਾ ਵੀ ਤੂੰ ਅੱਡ ਹੀ ਨਹੀਂ ਕੀਤੀ, ਪਰ ਮੈਨੂੰ ਪਤਾ ਵਾ ਨਾ ਮੁੜ ਕੇ ਫਿਰ ਇੱਥੋਂ ਤੱਕ ਕੰਮ ਪਹੁੰਚ ਜਾਂਦਾ ਆ।
ਉਹ ਚੱਲ ਠੀਕ ਆ ਬਾਬਾ, ਨਾ ਇੰਨੀ ਗਾਂਹ ਦੀ ਸੋਚੋ, ਨਹੀਂ ਇੱਥੇ ਤੱਕ ਕੰਮ ਪਹੁੰਚਦਾ। ਕੋਈ ਨਹੀਂ, ਮੈਂ ਸਮਝਾ ਦੂੰਗਾ ਉਹਨੂੰ।
ਆਹੋ, ਐਦਾਂ ਤੇ ਫੇਰ ਵੇਖੋ ਵੇਖੀ ਤਿੰਨੇ ਆਖਿਆ ਕਰਨਗੀਆਂ। ਨਾਲੇ ਪੁੱਤ, ਤੈਨੂੰ ਮੈਂ 100 ਦੀ ਇੱਕ ਹੀ ਸੁਣਾਉਣੀ ਆ, ਜਿੰਨਾ ਚਿਰ ਤੇ ਆ ਖਰਚਾ ਮੇਰੇ ਹੱਥ 'ਚ, ਤੇ ਮੈਂ ਤੇ ਨਹੀਂ ਜੇ ਇੱਧਰ ਉੱਧਰ ਸੈਰ ਸੂਬੀਆਂ ਕਿਸੇ ਦੀਆਂ ਹੋਣ ਦੇਣੀਆਂ, ਠੀਕ ਆ ਨਾ? ਕੁਛ ਨਾ ਕੁਛ ਤੁਹਾਡਾ ਬਣਾਵਾਂਗੀ। ਐਦਾਂ ਨਹੀਂ ਵੀ ਫਜ਼ੂਲ ਖਰਚੇ ਕਰ ਕਰਕੇ ਤੇ ਕੁਛ ਨਹੀਂ ਬਣਾਉਣਾ, ਬੜਾ ਕੁਛ ਬਣਾਈਦਾ ਵਾ, ਠੀਕ ਆ? ਤੇ ਸਮਝ ਜਾ ਹੁਣ, ਉਹਨੂੰ ਸਮਝਾ ਦੇ ਨਾਲੇ, ਤੇ ਆਪ ਵੀ ਆਪਣੇ ਦਿਮਾਗ ਨਾਲ ਸੋਚੀਂ।
ਠੀਕ ਆ।
ਆਹੋ, ਪਤਾ ਕਿੰਨਾ ਕੁ ਬਣਾਉਣ ਵਾਲਾ ਵਾ, ਕੁਛ ਨਾ ਕੁਛ ਬਣਾਈ ਜਾਣਾ ਵਾ। ਨਾਲੇ ਜਿਹੜੀ ਮੈਂ ਚੀਜ਼ ਲਿਆ ਕੇ ਦੇਣੀ ਆ ਨਾ, ਉਹ ਮਨਜ਼ੂਰ ਕਰਨੀ ਪੈਣੀ ਆ, ਭਾਵੇਂ ਉਹ ਹੋਵੇ ਚੰਗੀ ਤੇ ਭਾਵੇਂ ਉਹ ਹੋਵੇ ਮਾੜੀ। ਤੁਹਾਡੀ ਆ ਤਿੰਨਾਂ ਭਰਾਵਾਂ ਦੀ ਕਮਾਈ, ਉਹਨੂੰ ਮੈਂ ਸਾਂਭਣਾ ਵਾ। ਇੱਕ ਦਿਨ ਵੇਖੀਂ ਕਿੱਦਾਂ ਦੇ ਰੰਗ ਲਿਆਉਂਦੀ ਆ ਉਹ ਕਮਾਈ। ਐਦਾਂ ਹੀ ਥੋੜਾ ਵਾ, ਮਾਸਾ ਕੁ ਜਿਹਨੇ ਮੂੰਹ ਵੱਟਿਆ ਤੇ ਉਹਨੂੰ ਲੈ ਕੇ ਦੌੜ ਗਏ, ਐਦਾਂ ਨਹੀਂ ਵਾਰਾ ਖਾਣਾ।
ਉਹ ਚੱਲ ਠੀਕ ਆ ਮਾਤਾ, ਠੀਕ ਆ, ਮੰਨ ਗਿਆ ਮੈਂ ਤੁਹਾਨੂੰ। ਚਲੋ ਕੋਈ ਨਹੀਂ, ਮੈਂ ਸਮਝਾ ਦੂੰਗਾ, ਚੰਗਾ।
ਆਹੋ ਆਹੋ, ਐਵੇਂ ਨਹੀਂ ਜਨਾਨੀਆਂ ਦੀਆਂ ਨਿੱਕੀਆਂ ਨਿੱਕੀਆਂ ਗੱਲਾਂ 'ਚ ਨਾਲੇ ਆਈਦਾ।
ਚੰਗਾ ਬਾਬਾ।
ਹੋਰ ਜਨਾਨੀਆਂ ਦੀ ਕਿਹੜੀ ਗੱਲ ਵਾ, ਖਾਣ ਮੂੰਹ ਵੀ ਉਜਾੜ ਛੱਡਦੀਆਂ ਤੇ ਪਾਉਣ ਮੂੰਹ ਵੀ ਉਜਾੜ ਛੱਡਦੀਆਂ ਵਾ।
ਉਸਤਾਦ ਜੀ, ਇਹ ਕਿਹੜੀਆਂ ਪੜ੍ਹਾਈਆਂ ਚੱਲਣ ਡੀਆਂ ਵਾ?
ਵੀਰੇ, ਪੜ੍ਹਨ ਡਿਆ ਵਾਂ ਮੈਂ।
ਓਏ ਹੋਏ ਹੋਏ ਹੋਏ, ਪੜ੍ਹਨ ਡਿਆ, ਕਿਤਾਬ ਖੁੱਲ੍ਹੀ ਆ, ਵਿੱਚ ਫੋਨ ਰੱਖਿਆ ਵਾ, ਹੈਂ। ਮੈਨੂੰ ਤਾਂ ਲੱਗਦਾ ਇਸ਼ਕ ਪੜ੍ਹਾਈਆਂ ਚੱਲਣ ਡੀਆਂ।
ਉਹ ਵੀਰ ਜੀ, ਮੇਰੀ ਗੱਲ ਸੁਣ ਲਓ, ਹੌਲੀ ਬੋਲੋ, ਹੋਰ ਨਾ ਮਾਤਾ ਤੋਂ ਮੇਰੀਆਂ ਹੱਡੀਆਂ ਤੁੜਾ ਦਿਓ। ਉਹ ਤੇ ਅੱਗੇ ਕੋਈ ਗੱਲ ਲੱਭਣ ਡੇ ਆ।
ਹੂੰ ਹੂੰ ਮੈਨੂੰ ਤਾਂ ਲੱਗਦਾ ਮਾਤਾ ਨੂੰ ਦੱਸਣਾ ਪੈਣਾ। ਮੈਂ ਮਾਤਾ ਨੂੰ ਕਹਿੰਦਾ ਤੇਰਾ ਟਾਈਮ ਨਾਲ ਵਿਆਹ ਕਰ ਦਈਏ।
ਉਹ ਵੀਰੇ, ਮੇਰੀ ਸੁਣ ਲਓ ਗੱਲ, ਮੈਂ ਵਾਂ ਡਿਆ ਪੜ੍ਹਨ, ਤੁਹਾਨੂੰ ਨਹੀਂ ਪਤਾ ਹੁਣ ਦੀ ਪੜ੍ਹਾਈ ਤੇ ਪਹਿਲੀਆਂ ਪੜ੍ਹਾਈਆਂ 'ਚ ਕੀ ਫਰਕ ਆ।
ਤੂੰ ਪੜ੍ਹਨ ਘੱਟ ਡਿਆ ਵਾ, ਤੂੰ ਕੰਮ ਤੋਂ ਜ਼ਿਆਦਾ ਬਚਣ ਡਿਆ ਵਾ ਕਾਕਾ।
ਨੇ ਕੀ ਮਤਲਬ ਤੁਹਾਡਾ ਵੀਰੇ?
ਮਤਲਬ ਇਹੋ ਹੀ ਕਿ ਕਿਤਾਬ ਖੋਲ ਕੇ ਬਹਾਨੇ ਨਾਲ ਫੋਨ ਚਲਾਉਣ ਡਿਆ ਵਾਂ, ਚੈਟਾਂ ਚੱਲਣ ਡੀਆਂ ਵਾਂ।
ਉਹ ਵੀਰੇ, ਚੈਟ ਮੈਂ ਯਾਰ ਦੋਸਤ ਨਾਲ ਡਿਆ ਕਰਨ, ਕੁਐਸਚਨ ਲੱਭਣ ਡਿਆ ਆਪਾਂ ਦੋਵੇਂ ਜਾਣੇ।
ਅੱਛਾ, ਪੜ੍ਹਾਂ ਮੈਂ ਮਾੜੀ ਜੀ ਚੈਟ?
ਉਹ ਯਾਰ, ਫੇਰ ਉਹ ਗੱਲ ਵੀਰ ਜੀ ਤੁਸੀਂ ਹੋਰ।
ਚੱਲ ਜੇ ਕੋਈ ਗੱਲਬਾਤ ਹੈਗੀ ਆ ਤਾਂ ਦੱਸ ਦੇ ਭਰਾਵਾ, ਵਿਆਹ ਕਰ ਦਿੰਨੇ ਤੇਰਾ।
ਉਹ ਕੀ ਕਰੀ ਜਾਂਦੇ ਗੱਲਾਂ ਵੀਰ ਜੀ, ਦੱਸ ਮੇਰੀ ਵੀ।
ਐਵੇਂ ਨਿਕਲ ਨਿਕਲ ਨੁਕਲ ਨਾ ਜਾਈ ਕਿਸੇ ਦੇ ਨਾਲ, ਅੱਜ ਕੱਲ ਕੁੜੀਆਂ ਮੁੰਡੇ ਭਜਾ ਕੇ ਵੀ ਲੈ ਜਾਂਦੀਆਂ ਈ ਓ।
ਉਹ ਵੀਰ ਜੀ, ਤੁਸੀਂ ਐਵੇਂ ਹਾਸਾ ਨਾ ਪਾਈ ਜਾਓ, ਠੀਕ ਆ ਨਾ? ਤੇ ਮੰਮੀ ਨੇ ਇਹ ਗੱਲ ਸੁਣ ਲਈ ਨਾ ਤੇ ਉਹਨੇ ਉਦਾਂ ਮੈਨੂੰ ਭੰਨ ਛੁੱਟਣਾ ਵਾ।
ਚੱਲ ਠੀਕ ਆ, ਫੋਨ ਜਮਾ ਕਰਾ ਤੇ ਤੂੰ ਪੜ੍ਹਾਈ ਕਰ, ਠੀਕ ਆ? ਆ ਤੇ ਤੂੰ ਐਵੇਂ,
ਉਹ ਵੀਰ ਜੀ, ਫੋਨ ਤੋਂ ਪੜਨ ਡਿਆ ਵਾਂ ਮੈਂ ਫੋਨ ਤੋਂ, ਵੇਖ ਲਓ ਭਾਵੇਂ ਤੁਸੀਂ ਆਪ ਹੀ।
ਮੈਨੂੰ ਪਤਾ ਜਿੰਨਾ ਕੁ ਤੂੰ ਪੜ੍ਹਨ ਡਿਆ ਵਾ, ਪੜ੍ਹਦਾ ਪੜ੍ਹਦਾ, ਠੀਕ ਆ।
ਆਹ ਮਾੜੀ ਕਰਨ ਡੇ ਜੇ ਤੁਸੀਂ।
ਮਾੜੀ ਨਹੀਂ ਕਰਨ ਡਿਆ ਮੈਂ, ਇਹ ਤੇਰੇ ਨਾਲ ਚੰਗੀ ਕਰਨ ਡਿਆ ਵਾਂ, ਇਦਾਂ ਹੋਣੀ ਚਾਹੀਦੀ ਤੇਰੇ ਨਾਲ। ਪੜ੍ਹ ਲਾ, ਯਾਦ ਕਰ ਲਾ ਜਿੰਨਾ ਕਰਨਾ ਵਾ, ਬਾਅਦ ਚ ਸੁਣਨਾ ਵੀ ਆ ਮੈਂ। ਤੂੰ ਜਿਹੜਾ ਬਹਾਨੇ ਨਾਲ ਬੈਠਾ ਰਹਿਣਾ।